ਫੜ ਲਿਆ, ਫੜ ਲਿਆ, ਆ ਗਿਆ ਮੈਂ।
ਇੱਕ ਬੰਦਾ ਹੋਰ, ਇੱਕ ਬੰਦਾ ਹੋਰ।
ਇੱਕ ਬੰਦਾ ਜਿਹੜਾ ਤੇ ਸ਼ੰਕਰ ਜਿਹੜਾ।
ਫੜੋ, ਫੜੋ, ਫੜੋ।
ਕਈ ਬੰਦੇ ਰਗੜ ਹੋ ਗਏ ਆ।
ਉਹ ਮੇਰੇ ਪੈਸੇ ਕੱਢ ਹੋਏ। ਮੇਰੇ ਪੈਸੇ ਵੀ ਕੱਢ ਹੋਏ।
ਉਹ ਪੈਸੇ ਕੱਢੇ ਨਹੀਂ ਕੋਈ, ਕਹਿੰਦਾ ਪੈਸੇ ਕੱਢੇ।
ਭਾਜੀ, ਇਹਨੇ ਮੇਰਾ ਮੋਬਾਈਲ ਤੇ ਪੈਸੇ ਸਾਰੇ ਕੱਢ ਲਏ।
ਮੇਰੇ ਪੈਸੇ ਨਿਕਲੇ।
ਕੌਣ ਆ ਬੰਦਾ ਯਾਰ?
ਇੱਕ ਮੌਕਾ ਹੋਰ ਹੋਇਆ ਬੰਦਾ।
ਮੈਂ ਵੀਡੀਓ ਬਣਾਈ, ਇੱਕ ਬੰਦਾ ਹੋਰ ਹੈ ਨਾਲ।
ਤੂੰ ਕੀ ਕਰਾਇਆ ਇੱਥੇ ਨੇ ਕੋਦਰ ਸੇ?
ਮੇਰੇ ਪੈਸੇ ਵੀ ਕੱਢ ਹੋਏ।
ਮੇਰੇ ਵੀ ਪਰਸ ਕੱਢ ਲਏ ਯਾਰ ਮੇਰਾ।
ਇੱਕ ਜਨਾਬ, ਇੱਕ ਵੀਡੀਓ ਹੋਰ ਪਈ ਮੇਰੇ ਕੋਲ।
ਕਿ ਤੁਹਾਡਾ ਕੱਢ ਲਿਆ ਜੀ?
ਮੇਰੇ ਵੀ ਪੈਸੇ ਕੱਢ ਹੋਏ ਆ। ਇੱਕ ਵੀਡੀਓ ਹੋਰ ਹੈ, ਇੱਕ ਬੰਦਾ ਹੋਰ ਹੈ।
ਉਹੀ ਗੱਲ ਨਾ ਹੋ ਜਾਵੇ।
ਇੱਕ ਬੰਦਾ ਹੋਰ ਹੈ, ਵੀਡੀਓ ਬਣੀ ਹੈ ਮੇਰੇ ਕੋਲ।
ਤੁਹਾਡਾ ਵੀ ਨਿਕਲਿਆ।
ਯਾਰ, bhagwant mann ਦੇ ਨਾਲ ਗੱਡੀ ਦੇ ਵਿੱਚ ਰਸ਼ ਬਹੁਤ ਸੀ। ਕੁਛ ਜੇਬ ਕਤਰੇ ਦੋ ਤਿੰਨ ਨਕੋਦਰ ਤੋਂ ਆਏ ਸੀਗੇ, ਜਿਨ੍ਹਾਂ ਨੇ ਸਾਡੇ ਬਹੁਤ ਸਾਰੇ ਸਾਥੀਆਂ ਦੇ ਪਰਸ ਕੱਢ ਲਏ, ਉਹਨਾਂ ਦੇ ਪੈਸੇ ਕੱਢ ਲਏ, ਉਹਨਾਂ ਦੇ ਮੋਬਾਈਲ ਚੋਰੀ ਕਰ ਲਏ।
ਪਛਾਣ ਹੋ ਗਈ ਇਹਨਾਂ ਦੀ?
ਹਾਂਜੀ, ਇੱਕ ਬੰਦਾ ਫੜ ਲਿਆ ਆ। ਬਾਕੀ ਦੋ ਤਿੰਨ ਜਣੇ ਹੋਰ ਆ, ਕਾਫੀ ਸਾਰੇ ਵੀਰਾਂ ਦੇ ਇਹਨਾਂ ਨੇ ਇਸੇ ਕਰਕੇ ਸਰਗਰਮ ਸੀਗੇ ਵੀ ਜਦੋਂ ਮਾਨ ਸਾਹਿਬ ਆਣਗੇ, ਰੱਛ ਪਊਗਾ, ਉਦੋਂ ਅਸੀਂ ਇਹਨਾਂ ਦੀ ਜੇਬ ਕੱਟ ਲਾਂਗੇ। ਔਰ ਮੋਬਾਈਲ ਇਹਨਾਂ ਨੇ ਸਾਰੇ ਬੰਦਿਆਂ ਦੇ, ਕਾਫੀ ਸਾਰੇ ਬੰਦਿਆਂ ਦੇ ਮੋਬਾਈਲ ਚੋਰੀ ਕੀਤੇ ਆ।
ਤੁਹਾਡੀ ਜੇਬ ਵੀ ਕੱਟੀ ਗਈ?
ਮੇਰਾ ਵੀ ਇਹਨਾਂ ਨੇ ਨਹੀਂ, ਮੇਰਾ ਮੋਬਾਈਲ ਕੱਢ ਲਿਆ ਆ।
ਮੇਰਾ ਪਰਸ ਨਿਕਲਿਆ ਭਾਜੀ।
ਔਰ ਮੇਰੀ ਜੇਬ 'ਚ ਖੁੱਲੇ ਪੈਸੇ ਸੀਗੇ, ਉਹ ਇਹਨਾਂ ਨੇ ਕੱਢ ਲਏ।
ਦੋ ਪਰਸ ਇੱਕ ਮੁੰਡੇ ਕੋਲ ਆ, ਖਾਲੀ ਲੱਭੇ ਹੋਣੇ, ਮੈਂ ਤੁਹਾਨੂੰ ਦੱਸ ਕਿੱਥੇ
ਕਿੰਨੇ ਕੁ ਪੈਸੇ ਸੀ ਜੀ? ਕਿੰਨੇ ਕੁ ਪੈਸੇ ਅੰਦਾਜ਼ਾ?
ਨੀਅਰ ਅਬਾਊਟ ਹੋਊਗਾ 8-10 ਹਜ਼ਾਰ ਰੁਪਇਆ।
ਉਹ ਆਪਣੇ ਨਾਲ ਜਿਹੜਾ ਮੁੰਡਾ ਹਲਕਾ ਜਿਹਾ ਹੁੰਦਾ ਸੀ।
ਹਾਂ, ਉਹਨੇ ਦੇਤਾ। ਇੱਕ ਆਈਫੋਨ ਡਿੱਗਿਆ, ਆਈਫੋਨ ਚੱਕਿਆ ਆ।
ਹਾਂਜੀ, ਕੀ ਮਸਲਾ ਹੋਇਆ? ਤੁਸੀਂ ਅੱਜ ਥਾਣੇ ਦੇ ਵਿੱਚ ਆਏ ਆ, ਕੀ ਚੱਕਰ ਆ ਤੁਹਾਡਾ?
ਮਸਲਾ ਦੇਖੋ ਸਿਸਟਰ, ਇੱਦਾਂ ਹੋਇਆ ਜੀ ਕਿ ਮਾਨ ਸਾਹਿਬ ਨੇ ਆਉਣਾ ਸੀ ਅੰਬੇਦਕਰ ਚੌਂਕ 'ਤੇ ਜੀ। ਚਲੋ ਕਿਉਰਿਓਸਿਟੀ ਹੁੰਦੀ ਹੈ ਸਭ ਨੂੰ ਕਿ ਚਲੋ ਆਪਾਂ ਦੇਖਣ ਜਾਈਏ, ਕਿ ਉਹਨਾਂ ਦੇ ਵਿਚਾਰ ਸੁਣੀਏ, ਤਾਂ ਅਸੀਂ ਚਲੇ ਗਏ। ਚਲੋ, ਅਤੇ ਜਦੋਂ ਮਾਨ ਸਾਹਿਬ ਭਾਸ਼ਣ ਦੇ ਰਹੇ ਸੀ, ਅਸੀਂ ਸੁਣ ਰਹੇ ਸੀ ਬੜੇ ਧਿਆਨ ਨਾਲ ਉਹਨਾਂ ਦਾ, ਤਾਂ ਪਿੱਛੋਂ ਕੀ ਮੇਰਾ ਬੈਕ ਸਾਈਡ 'ਤੇ ਮੈਂ ਆਪਣਾ ਪਰਸ ਪਾਇਆ ਹੋਇਆ ਸੀ। ਪਰਸ ਪਾਇਆ ਅਤੇ ਅਚਾਨਕ ਮੈਂ ਹੱਥ ਮਾਰਿਆ ਅਤੇ ਮੈਂ ਦੇਖਿਆ ਕਿ ਮੇਰਾ ਜਿਹੜਾ ਪਰਸ ਆ ਉਹ ਗਾਇਬ ਆ। ਫਿਰ ਮੈਂ ਉੱਥੇ ਬਹੁਤ ਸਾਰਾ ਟਰਾਈ ਵੀ ਕੀਤਾ, ਇੱਥੇ ਇੱਕ ਦੂਜੇ ਨੂੰ ਪੁੱਛਿਆ ਮੈਂ ਕਿਹਾ ਪਰਸ ਦੇਖਿਆ ਹੋਵੇ ਜਾਂ ਕੁਛ ਵੀ ਆ, ਅਤੇ ਉੱਥੇ ਬਹੁਤ ਸਾਰੀਆਂ ਕੰਪਲੇਂਟਸ ਹੋਰ ਆਈਆਂ। ਮੇਰੇ ਨਾਲ ਦੇ ਜਿਹੜੇ ਇੱਕ ਦੋ ਬੰਦਾ ਹੋਰ ਖੜ੍ਹਿਆ ਸੀ, ਮੈਨੂੰ ਉਹ ਕਹਿੰਦੇ ਕਿ ਮੇਰਾ ਵੀ ਪਰਸ ਗਾਇਬ ਆ। ਇਸ ਤਰ੍ਹਾਂ ਕਿ ਆਹ ਕੁੱਲ ਮਿਲਾ ਕੇ ਤੁਸੀਂ ਦੇਖ ਲਓ ਕਿ ਇੱਥੇ ਸਾਰੇ ਬੰਦੇ ਕੰਪਲੇਂਟ ਕਰਨ ਹੀ ਆਏ ਨੇ, ਠੀਕ ਹੈ ਨਾ, ਕਿ ਕਿਸੇ ਵੀ ਤਰ੍ਹਾਂ ਦਾ ਕੋਈ ਗਰੋਹ ਫਿਰ ਰਿਹਾ ਕਿ ਜਿਹੜਾ ਕਿ ਇੱਦਾਂ ਦਾ ਕਿਸੇ ਦਾ ਮੋਬਾਈਲ ਜਾਂ ਕੋਈ ਕੀਮਤੀ ਚੀਜ਼ ਜਾਂ ਕੋਈ ਪਰਸ ਵਗੈਰਾ ਚੋਰੀ ਕਰ ਰਿਹਾ ਜੀ। ਇਸ ਲਈ ਅਸੀਂ ਕੰਪਲੇਂਟ ਕਰਨ ਆਏ ਹਾਂ ਇੱਥੇ ਪੁਲਿਸ ਸਟੇਸ਼ਨ।
ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀ ਇੰਨੀ ਵੱਡੀ ਰੈਲੀ ਸੀ ਤੇ ਉਹ ਕਨੈਕਟੀਵਿਟੀ ਆ, ਮਤਲਬ ਕਿ ਕਿਸੇ ਕੋਈ ਆਪੋਜੀਸ਼ਨ ਜਾਂ ਕੋਈ ਆਪੋਜ਼ਿਟ ਬੰਦੇ ਹੋ ਸਕਦੇ ਆ?
ਦੇਖੋ ਜੀ, ਆਪਾਂ ਓਪੋਜੀਸ਼ਨ ਨੂੰ ਨਹੀਂ ਉਹ ਕਰ ਸਕਦੇ, ਠੀਕ ਹੈ ਨਾ। ਆਪਾਂ ਬਿਨਾਂ ਪ੍ਰੂਫ ਤੋਂ ਆਪਾਂ ਕਿਸੇ ਨੂੰ ਕਿੱਦਾਂ ਕਹਿ ਦਈਏ ਕਿ ਓਪੋਜੀਸ਼ਨ ਆ। ਅਤੇ ਇਹ ਕ੍ਰਾਈਮ ਵੈਸੇ ਵੀ ਆਪਾਂ ਦੇਖਿਆ ਕਿ ਕ੍ਰਿਮੀਨਲ ਬੰਦਾ ਕਿੰਨਾ ਕੁ ਓਪੋਜੀਸ਼ਨ ਹੋਵੇ ਜਾਂ ਕੋਈ ਵੀ ਹੋਵੇ, ਕ੍ਰਿਮੀਨਲ ਕਿਤੇ ਵੀ ਪੈਦਾ ਹੋ ਸਕਦਾ, ਠੀਕ ਹੈ ਨਾ। ਹੋ ਸਕਦਾ ਇਹ ਲੋਕ ਇਹੋ ਜਿਹੀਆਂ ਚੀਜ਼ਾਂ ਦਾ ਮੌਕਾ ਉਠਾਉਂਦੇ ਹੋਣ ਕਿ ਕਰਾਊਡ ਹੋਇਆ ਪਿਆ, ਅਸੀਂ ਆਪਣਾ ਹੱਥ ਸਾਫ਼ ਕਰ ਸਕੀਏ।
ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਹਾਂ, ਕੋਈ ਵੀ ਗਰੋਹ ਹੋ ਸਕਦਾ ਆ, ਆਪਾਂ ਕਿਸੇ ਤੇ ਐਲੀਗੇਸ਼ਨ ਬਿਨਾਂ ਪ੍ਰੂਫ ਨਹੀਂ ਲਗਾ ਸਕਦੇ ਹੈਗੇ। ਠੀਕ ਹੈ ਜੀ, ਚਲੋ ਹੁਣ ਕੀ ਕਾਰਵਾਈ ਚੱਲ ਰਹੀ ਆ?
ਹੁਣ ਕਾਰਵਾਈ, ਮੈਂ ਸਰ ਨੂੰ ਮਿਲਿਆ ਸੀ ਅੰਦਰ, ਉਹ ਕਹਿੰਦੇ ਕਿ 10 ਕੁ ਮਿੰਟ ਵੇਟ ਕਰੋ, ਅਸੀਂ ਤੁਹਾਡੀ ਦਰਖਾਸਤ ਉਹ ਲਿਖ ਦਿੰਦੇ ਹਾਂ।
ਕੋਈ ਫੜਿਆ ਵੀ ਗਿਆ ਹੈ?
ਹਜੇ ਤੱਕ ਮੈਨੂੰ, ਕਿਉਂਕਿ ਅੰਦਰ ਗਿਆ ਸੀ ਹਾਂ।
ਇੱਕ ਬੰਦਾ ਫੜਿਆ ਗਿਆ ਜੀ ਅੰਦਰ ਆ ਜੀ। ਮੇਰਾ ਫੋਨ ਚੋਰੀ ਹੋਇਆ ਜੀ, ਸੈਮਸੰਗ ਦਾ ਜੀ।
ਅੱਛਾ, ਇੱਕ ਬੰਦਾ ਫੜਿਆ ਗਿਆ ਆ।
ਹਾਂਜੀ, ਇੱਕ ਬੰਦਾ ਫੜਿਆ ਗਿਆ ਅੰਦਰ ਆ ਜੀ।
ਠੀਕ ਹੈ, ਚਲੋ ਅਗਲੀ ਕਾਰਵਾਈ ਲਈ ਦੇਖੋ Citiinfo News. ਧੰਨਵਾਦ।